ਮੈਡਮ, ਨਾਮ ਬੋਲੋ।
ਆਪਣਾ ਨਾਮ?
ਹਾਂਜੀ।
ਡਾਕਟਰ ਨਿਧੀ ਖੰਨਾ।
ਨਿਧੀ ਜੀ, ਦੱਸੋ, ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਕਿਸ ਚੀਜ਼ ਦਾ ਪ੍ਰੋਟੈਸਟ ਹੈ?
ਐਕਚੁਅਲੀ ਸਾਡੇ ਕੋਲੋਂ ਡੇ ਨਾਈਟ ਡਿਊਟੀਆਂ ਤੇ ਕਰਾਈਆਂ ਜਾਂਦੀਆਂ, ਪਰ ਸਾਡੇ ਕੋਲ ਸਿਕਿਉਰਿਟੀ ਕੋਈ ਨਹੀਂ ਹੈ। ਆਲਮੋਸਟ ਮੇਰੀ ਵੀ ਹਰ ਇੱਕ ਨਾਈਟ ਡਿਊਟੀ ਦੇ ਵਿੱਚ ਮੈਨੂੰ ਪੁਲਿਸ ਸਿਕਿਉਰਿਟੀ ਨੂੰ ਕਾਲ ਕਰਨਾ ਪੈਂਦਾ ਹੈ ਕਿਸੇ ਨਾ ਕਿਸੇ ਵਜੋਂ। ਇਸ ਕਰਕੇ ਸਾਡੀ ਅਪੀਲ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ within hospital only, so that ਬਾਹਰੋਂ ਕੋਈ ਵੀ ਇਹੋ ਜਿਹੇ ਸ਼ਰਾਰਤੀ ਤੱਤਵ ਆ ਕੇ ਸਾਨੂੰ ਪਰੇਸ਼ਾਨ ਨਾ ਕਰਨ। ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਵੈਸਟ ਬੰਗਾਲ ਵਿੱਚ ਸਾਡੇ ਇੱਕ ਕੁਲੀਗ ਡਾਕਟਰ ਦੀ ਹੱਤਿਆ ਕਰ ਦਿੱਤੀ ਗਈ and that is quite unfortunate. ਤਾਂ ਕਿ ਰਿਪੀਟ ਨਾ ਹੋਵੇ, ਸਿਕਿਉਰਿਟੀ ਦਾ ਕੁਝ ਇੰਤਜ਼ਾਮ ਹੋਣਾ ਚਾਹੀਦਾ ਹੈ। ਬਹੁਤ ਜ਼ਰੂਰੀ ਹੈ। ਨਹੀਂ ਤਾਂ ਸਾਰੇ ਲੋਕ ਆਪਣੇ ਬੱਚਿਆਂ ਨੂੰ ਅੱਗੇ ਡਾਕਟਰ, ਸਪੈਸ਼ਲੀ ਲੜਕੀਆਂ ਨੂੰ ਡਾਕਟਰ ਬਣਾਉਣ ਤੋਂ ਗੁਰੇਜ਼ ਕਰਨਗੇ। ਜੇ ਲੋਕੀ ਚਾਹੁੰਦੇ ਕਿ ਉਹਨਾਂ ਨੂੰ ਅੱਛੀਆਂ ਸਰਵਿਸਿਜ਼ ਮਿਲਣ, ਤਾਂ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਨਾ ਬਹੁਤ ਜ਼ਰੂਰੀ ਹੈ।
ਓਕੇ ਮੈਡਮ। ਡਾਕਟਰ ਸਾਹਿਬ, ਨਾਮ ਬੋਲੋ।
ਮੇਰਾ ਨਾਮ ਡਾਕਟਰ ਰਜਨੀਸ਼ ਹੈ।
ਰਜਨੀਸ਼ ਜੀ, ਦੱਸੋ, ਅੱਜ ਪ੍ਰੋਟੈਸਟ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਪ੍ਰੋਟੈਸਟ ਮੇਨ ਸਾਡਾ ਮੋਟਿਵ ਹੈਗਾ ਹੈ ਕਿ ਜਿਹੜਾ ਰੇਪ ਐਂਡ ਉਹਦਾ ਮਰਡਰ ਹੋਇਆ ਹੈ ਬੱਚੇ ਦਾ, ਠੀਕ ਹੈ, 31 ਈਅਰ ਓਲਡ ਫੀਮੇਲ ਸੀਗੇ ਜਿਹਦਾ ਮਰਡਰ ਹੋਇਆ, ਉਹਦੇ ਕਰਕੇ ਆਪਾਂ ਕਰ ਰਹੇ ਹਾਂ ਕਿ ਉਹ ਤੋਂ ਬਾਅਦ ਉਹਦੇ ਖਿਲਾਫ ਜਿਹੜੇ ਹੈਗੇ ਆ ਅਕਿਊਜ਼ਡ ਹੈ, ਉਹਨਾਂ ਨੂੰ ਪਕੜਿਆ ਵੀ ਨਹੀਂ ਜਾ ਰਿਹਾ ਅਤੇ ਫੈਬਰੀਕੇਟ ਕੀਤੇ ਜਾ ਰਹੇ ਆ ਸਾਰੇ ਜਿਹੜੇ ਵੀ ਹੈਗੇ ਆ ਡਾਕੂਮੈਂਟਸ ਐਂਡ ਆਲ। ਸਾਰਾ ਉੱਥੇ ਤੋੜ ਫੋੜ ਕਰ ਦਿੱਤੀ ਗਈ ਹੈ ਹਸਪੀਟਲ ਵਿੱਚ, ਆਰਜੀ ਮੈਡੀਕਲ ਕਾਲਜ ਵਿੱਚ। ਤਾਂ ਉਹਦੇ ਰਿਗਾਰਡਿੰਗ ਸਾਡਾ ਪ੍ਰੋਟੈਸਟ ਹੈ। ਅਤੇ ਔਰ ਰਾਤ ਨੂੰ ਸਾਡੇ ਵੀ ਇੱਥੇ ਇੱਦਾਂ ਹੀ ਇਸ਼ੂਜ਼ ਹੁੰਦੇ ਆ, ਕੋਈ ਡਰਿੰਕਿੰਗ ਕਰਕੇ ਆ ਜਾਂਦਾ ਹੈ ਰਾਤ ਨੂੰ ਅਤੇ ਫੀਮੇਲ ਸਟਾਫ ਜਾਂ ਡਾਕਟਰਸ ਨਾਲ ਬਹੁਤ ਜ਼ਿਆਦਾ ਉਹ ਹੁੰਦਾ ਹੈ, ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈ ਅਤੇ ਗਲਤ ਬੋਲਿਆ ਜਾਂਦਾ ਹੈ ਅਤੇ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ, ਹੈ ਨਾ। ਇਹ ਜਸਟ ਸਿਕਿਉਰ ਉਹਦੇ ਵਾਸਤੇ ਨਹੀਂ ਹੈ, ਡਾਕਟਰਸ ਵਾਸਤੇ ਨਹੀਂ ਹੈ ਕਿ ਡਾਕਟਰ ਹੀ ਉਹ ਹੋਇਆ ਸੀਗਾ। ਇਹ ਸਿਰਫ ਇੱਕ ਸਾਨੂੰ ਉਹ ਦੇਖਣਾ ਚਾਹੀਦਾ ਕਿ ਕੁੜੀ ਸੀਗੀ ਉਹ ਕਿਸੇ ਦੀ, ਉਹਨਾਂ ਦੇ ਪੇਰੈਂਟਸ ਲਈ ਕਿੰਨਾ ਔਖਾ ਸੀਗਾ ਦੇਖਣਾ ਨਾ। ਸਾਡੇ ਲਈ ਤਾਂ ਔਖਾ ਹੈਗਾ ਹੀ, ਆਪਾਂ ਸਿਰਫ ਨਿਊਜ਼ 'ਤੇ ਦੇਖਦੇ ਹਾਂ ਅਤੇ ਇਹਦੇ ਕਰਕੇ ਪ੍ਰੋਟੈਸਟ ਹੈ। ਕੱਲ੍ਹ ਨੂੰ ਆਲ ਓਵਰ ਇੰਡੀਆ ਵੀ ਪ੍ਰੋਟੈਸਟ ਹੋ ਰਿਹਾ। IMA, Indian Medical Association ਨੇ ਕੱਲ੍ਹ ਆਲ ਓਵਰ ਇੰਡੀਆ, ਅੱਜ ਪੰਜਾਬ ਦਾ ਹੈ, PCMS ਵੱਲੋਂ ਸਾਡਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ।